ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟਰੇਲਾ ਨੇ ਅੱਜ ਸਾਥੀਆਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲਿਆ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਦੀਪ ਸਿੰਘ ਨੇ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਲੋਕ ਸਭਾ ਟਿਕਟ ਨਾਲ ਨਿਵਾਜ਼ ਕੇ ਬੜਾ ਵੱਡਾ ਸਨਮਾਨ ਦਿੱਤਾ ਹੈ ਤੇ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ ਹੈ, ਕਿਉਂਕਿ ਹਮੇਸ਼ਾ ਇੱਥੋਂ ਝੋਲੀ ਭਰ ਕੇ ਹੀ ਵਾਪਸ ਗਿਆ ਹਾਂ। ਉਹਨਾਂ ਕਿਹਾ ਕਿ ਹਾਊਸਿੰਗ ਬੋਰਡ ਦੇ ਮਕਾਨਾਂ ਦਾ ਮਾਮਲਾ, ਇੰਡਸਟਰੀ ਲਿਆਉਣਾ, ਨੌਜਵਾਨਾਂ ਲਈ ਸਪੋਰਟਸ ਪਾਲਿਸੀ, ਰੋਜ਼ਗਾਰ ਮੁਹੱਈਆ ਕਰਾਉਣਾ, ਪਿੰਡਾਂ 'ਚ ਪਾਣੀ ਸਪਲਾਈ ਕਰਨਾ, ਪੰਜਾਬੀ ਬੋਲਦੇ ਪਿੰਡ ਉਜਾੜ ਕੇ ਬਣਾਏ ਗਏ ਚੰਡੀਗੜ੍ਹ 'ਚ ਪੰਜਾਬੀ ਮਾਂ ਬੋਲੀ ਦਾ ਸਨਮਾਨ ਬਹਾਲ ਕਰਵਾਉਣਾ ਆਦਿ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਵਿਰੋਧੀਆਂ ਤੇ ਵੱਡੇ ਸਿਆਸੀ ਤੰਜ ਕੱਸਦਿਆਂ ਅਕਾਲੀ ਉਮੀਦਵਾਰ ਨੇ ਕਿਹਾ ਕਿ ਚੰਡੀਗੜ੍ਹ ਤੋਂ ਪਹਿਲਾਂ ਚੁਣੇ ਗਏ ਕਾਂਗਰਸੀ ਪਵਨ ਬਾਂਸਲ ਤੇ ਭਾਜਪਾ ਦੀ ਕਿਰਨ ਖੇਰ ਨੇ ਕਦੇ ਚੰਡੀਗੜ੍ਹ ਲਈ ਕੋਈ ਕੰਮ ਨਹੀਂ ਕੀਤਾ, ਮੁੱਦਿਆਂ ਦੀ ਲੜਾਈ ਨਹੀਂ ਲੜੀ। ਵਿਰੋਧੀ ਉਮੀਦਵਾਰਾਂ ਤੇ ਸਿਆਸੀ ਹਮਲੇ ਕਰਦਿਆਂ ਲਗਾਤਾਰ ਤਿੰਨ ਵਾਰ ਕੌਂਸਲਰ ਚੁਣੇ ਗਏ ਹਰਦੀਪ ਸਿੰਘ ਨੇ ਕਿਹਾ ਕਿ ਕਾਂਗਰਸੀ ਉਮੀਦਵਾਰ ਮਨੀਸ਼ ਤਿਵਾੜੀ ਦਾ ਰਿਕਾਰਡ ਹੈ ਕਿ ਉਹ ਲੁਧਿਆਣਾ ਤੋਂ ਜਿੱਤੇ, ਉੱਥੇ ਨਹੀਂ ਟਿਕੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਉੱਥੇ ਨਹੀਂ ਟਿਕੇ, ਹਰ ਵਾਰ ਹਲਕਾ ਬਦਲਦੇ ਨੇ ਕਿਉਂਕਿ ਉਹ ਕੰਮ ਨਹੀਂ ਕਰਦੇ। ਆਪਣੀ ਜਿੱਤ ਦਾ ਦਾਅਵਾ ਕਰਦਿਆਂ ਉਹਨਾਂ ਕਿਹਾ ਕਿ ਇੱਕੋ ਵਾਰਡ ਤੋਂ ਉਹਨਾਂ ਨੂੰ ਤਿੰਨ ਵਾਰ ਤੇ ਪਰਿਵਾਰ ਨੂੰ ਲਗਾਤਾਰ ਕੁੱਲ ਪੰਜ ਵਾਰ ਜਿੱਤ ਬਖਸ਼ਣ ਵਾਲੇ ਚੰਡੀਗੜ੍ਹ ਵਾਸੀ ਇਸ ਵਾਰ ਵੀ ਜਿਤਾਉਣਗੇ।
ਦੱਸ ਕੇ ਹਰਿਮੰਦਰ ਸਾਹਿਬ ਪਹੁੰਚੇ ਹੋ, ਅਰਦਾਸ ਕੀਤੀ ਹੈ, ਕੀ ਜ਼ਿੰਮੇਵਾਰੀ ਨਿਭਾਓਗੇ?
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ, ਕਿਉਂਕਿ ਇੱਥੋਂ ਪਹਿਲਾਂ ਵੀ ਮੈਂ ਝੋਲੀਆਂ ਭਰ ਕੇ ਜਾਂਦਾ ਰਿਹਾ। ਅੱਜ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲਾਈ ਹੈ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹੋਂ ਇੱਕ ਛੋਟੇ ਜਿਹੇ ਦਾਸ ਨੂੰ ਐਡੀ ਵੱਡੀ ਜਿਹੜੀ ਟਿਕਟ ਨਾਲ ਨਵਾਜਿਆ ਏ। ਮੈਂ ਪਾਰਟੀ ਹਾਈ ਕਮਾਂਡ ਦਾ ਤੇ ਸਾਰੇ ਜਿਹੜੇ ਮੇਰੇ ਵਾਰਡ ਦੇ ਲੋਕ ਜਿਨ੍ਹਾਂ ਨੇ ਮੈਨੂੰ ਤਿੰਨ ਵਾਰੀ ਜਿਤਾ ਕੇ ਉੱਥੋਂ ਬਣਾਇਆ, ਤਾਂ ਮੈਂ ਪਾਰਟੀ ਦੀ ਨਿਗਾਹ 'ਚ ਆਇਆ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਸੋ ਇਸ ਤੋਂ ਪਹਿਲਾਂ ਦਾ ਸਫ਼ਰ ਤੇ ਹੁਣ ਦਾ ਸਫ਼ਰ ਬਹੁਤ ਵੱਖਰਾ ਹੈ।
ਜੀ, ਜੀ।
ਕੀ ਕੀ ਜਿਹੜੇ ਚੰਡੀਗੜ੍ਹ ਦੇ ਕੰਮ ਨੇ, ਜਿਹੜੇ ਵੱਡੇ ਮੁੱਦੇ ਨੇ?
ਨਹੀਂ, ਬਿਲਕੁਲ ਜੀ, ਚੰਡੀਗੜ੍ਹ ਦੇ ਜਿਹੜੇ ਮਸਲੇ ਨੇ ਜੀ, ਹਾਊਸਿੰਗ ਬੋਰਡ ਦੇ ਮਕਾਨਾਂ ਦਾ ਸਭ ਤੋਂ ਵੱਡਾ ਮਸਲਾ ਹੈ। ਉੱਥੇ ਨੋਟਿਸ ਆ ਜਾਂਦੇ ਨੇ ਔਰ ਵੱਡੀ ਪੱਧਰ 'ਚ ਜਿਹੜੇ ਕੈਂਸਲੇਸ਼ਨ ਦੇ ਨੋਟਿਸ ਆਏ ਹੋਏ ਨੇ। ਫਲੋਰ ਵਾਈਜ਼ ਰਜਿਸਟਰੀ ਦਾ ਮਸਲਾ ਹੈ ਉੱਥੇ ਦਾ, ਔਰ ਇੰਡਸਟਰੀ ਕੋਈ ਨਵੀਂ ਨਹੀਂ ਹੈ, ਨੌਜਵਾਨਾਂ ਵਾਸਤੇ ਕੋਈ ਸਪੋਰਟਸ ਪਾਲਿਸੀ ਦਾ ਕੋਈ ਵਧੀਆ ਇੰਤਜ਼ਾਮ ਨਹੀਂ ਹੈ, ਕੋਈ ਨੌਕਰੀ ਨਹੀਂ ਮੁਹੱਈਆ ਕਰਾਈ ਜਾਂਦੀ ਜੀ। ਔਰ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੋਇਆ, ਪੰਜਾਬੀ ਬੋਲਦੇ ਪਿੰਡ ਉਜਾੜ ਕੇ ਜਿਹੜਾ ਹੈ ਚੰਡੀਗੜ੍ਹ ਵਸਾਇਆ ਗਿਆ ਔਰ ਪੰਜਾਬੀ ਮਾਂ ਬੋਲੀ ਨੂੰ ਹੀ ਉੱਥੇ ਮਤਰੇਇਆਂ ਵਾਂਗ ਰੱਖਿਆ ਜਾ ਰਿਹਾ ਹੈ। ਪੰਜਾਬੀ ਮਾਂ ਬੋਲੀ ਨੂੰ ਆਪਣਾ ਬਣਦਾ ਮਾਣ ਦਵਾਵਾਂਗੇ ਔਰ ਜਿਹੜਾ ਹੈ ਪਿੰਡਾਂ ਦੇ ਵਿੱਚ ਪਾਣੀ ਦੇ ਕਨੈਕਸ਼ਨਾਂ ਦਾ ਵੱਡਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ ਔਰ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ।
ਕੀ ਲੱਗਦਾ ਅਕਾਲੀ ਦਲ ਇਸ ਵਾਰ ਜਿਹੜਾ ਵੱਖਰਾ ਲੜ ਰਿਹਾ?
ਸਾਂਝੀ ਇੱਕ ਰਾਜਧਾਨੀ ਹੈ।
ਜੀ।
ਕਿਉਂ ਇਹ ਵਾਂਝਾ ਰਿਹਾ? ਕਿਉਂ ਹੁਣ ਤੱਕ ਇੰਨੀ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਤੁਸੀਂ ਦੱਸੀ?
ਨਹੀਂ, ਦੇਖੋ, ਦੋਨੋਂ ਪਾਰਟੀਆਂ, ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੇਂਦਰ ਨੂੰ ਦੇਖ ਕੇ ਵੋਟਾਂ ਪਾਉਂਦੇ ਰਹੇ ਨੇ ਉਹ ਲੋਕ, ਔਰ ਉਹਨਾਂ ਨੇ ਅੱਜ ਤੱਕ ਪਾਲਿਸੀ ਮੈਟਰ ਤੇ ਕੰਮ ਨਹੀਂ ਕੀਤਾ ਕਦੇ ਵੀ। ਉਹਨਾਂ ਨੇ ਸਿਰਫ ਆਪਣੀ ਇੱਥੋਂ ਸੀਟ ਜਿੱਤ ਕੇ 10 ਸਾਲ ਕਿਰਨ ਖੇਰ ਜੀ ਨਹੀਂ ਦਿਖੇ, ਉਸ ਤੋਂ ਪਹਿਲਾਂ ਬੰਸਲ ਜੀ ਨਹੀਂ ਦਿਖੇ। ਮੈਂ ਇਹੀ ਕਮੀਆਂ ਰਹੀਆਂ ਨੇ ਜਿਹੜੀਆਂ ਕਿ ਉਹ ਸਿਰਫ ਕੇਂਦਰ ਦੀ ਰਾਜਨੀਤੀ ਕਰਦੇ ਨੇ, ਕੇਂਦਰ ਦੇ ਨਾਂ ਤੇ ਹੀ, ਹੁਣ ਵੀ ਉਹ ਕੇਂਦਰ ਦੇ ਨਾਂ ਤੇ ਹੀ ਵੋਟ ਮੰਗ ਰਹੇ ਨੇ। ਕੋਈ ਆਪਣੇ ਕੰਮ ਦੇ ਨਾਂ ਤੇ ਵੋਟ ਨਹੀਂ ਮੰਗ ਰਿਹਾ, ਕੋਈ ਕਿਸੇ ਚੀਜ਼ ਤੇ ਨਹੀਂ ਵੋਟ ਮੰਗ ਰਿਹਾ। ਚੰਡੀਗੜ੍ਹ ਦੀ ਜਨਤਾ ਨੂੰ ਮੈਂ ਅਪੀਲ ਕਰਾਂਗਾ ਕਿ ਇਸ ਵਾਰ ਉਹ ਬੰਦਾ ਦੇਖਿਓ ਜਿਹੜਾ ਤੁਹਾਡੇ ਕੰਮ ਕਰਦਾ ਏ। ਮੇਰੇ ਪ੍ਰਤੀਦਵੰਦੀ ਨੇ, ਦੋ ਪ੍ਰਤੀਦਵੰਦੀ ਨੇ, ਇੱਕ ਸੰਜੇ ਟੰਡਨ ਜੀ ਨੇ, ਇੱਕ ਆਪਣਾ ਮਨੀਸ਼ ਤਿਵਾੜੀ ਜੀ ਨੇ। ਮਨੀਸ਼ ਤਿਵਾੜੀ ਜਿੱਥੋਂ ਜਿੱਤਦੇ ਆ, ਉੱਥੇ ਦੇ ਰਹਿੰਦੇ ਹੀ ਨਹੀਂ। ਮਨੀਸ਼ ਤਿਵਾੜੀ ਜੀ ਨੇ ਆਪਣਾ ਲੁਧਿਆਣੇ ਤੋਂ ਜਿੱਤੇ, ਲੁਧਿਆਣੇ ਨਹੀਂ ਮਿਲੇ। ਉਸ ਤੋਂ ਬਾਅਦ ਜਿਹੜੇ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਉੱਥੇ ਦੇ ਨਹੀਂ ਰਹੇ। ਮੈਂ ਚੰਡੀਗੜ੍ਹ ਦੇ ਵਾਸੀਆਂ ਨੂੰ ਅਪੀਲ ਕਰਾਂਗਾ, ਮੋਹਾਲੀ ਜਾਂ ਨਵੇਂ ਗਰਾਉਂ ਆ ਕੇ ਪੁੱਛ ਲਓ ਕਿ ਤੁਹਾਡਾ ਐਮਪੀ ਕੌਣ ਹੈ, ਕਿੰਨੇ ਉਹਨੇ ਕੰਮ ਕਰਾਏ ਨੇ। ਦੂਜੇ ਪਾਸੇ ਨੇ ਸੰਜੇ ਟੰਡਨ ਜੀ, ਜਿਨ੍ਹਾਂ ਨੇ ਕਿ ਕਿਰਨ ਖੇਰ 10 ਸਾਲ ਬਤੌਰ ਐਮਪੀ ਦੇ ਵਿੱਚ, 8 ਸਾਲ ਦਾ ਉਹਨਾਂ ਦਾ ਬਤੌਰ ਪ੍ਰਧਾਨ ਦਾ ਕਾਰਜਕਾਲ ਰਿਹਾ ਹੈ। ਔਰ ਇੰਨੀਆਂ ਕਮੀਆਂ ਨੇ ਸ਼ਹਿਰ ਦੇ ਅੰਦਰ, ਮੈਂ ਤੁਹਾਨੂੰ ਗਿਣਾ ਕੇ ਹਟਿਆ, ਉਸ ਵਾਸਤੇ ਵੀ ਉਹ ਬਰਾਬਰ ਦੇ ਜ਼ਿੰਮੇਦਾਰ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕ ਮੈਨੂੰ ਚਾਹੁੰਦੇ ਨੇ। ਇੱਕ ਵਾਰਡ ਤੋਂ ਲਗਾਤਾਰ ਪਰਿਵਾਰ ਨੂੰ ਪੰਜ ਵਾਰੀ ਜਿਤਾਣਾ ਔਰ ਮੈਨੂੰ ਤਿੰਨ ਵਾਰੀ ਜਿਤਾਣਾ, ਲੋਕਾਂ ਦਾ ਵਿਸ਼ਵਾਸ ਮੇਰੇ ਤੇ ਬਣਿਆ ਹੋਇਆ ਹੈ। ਔਰ ਜਿਵੇਂ ਮੈਂ ਆਪਣੇ ਵਾਰਡ ਦੀ ਸੇਵਾ ਕਰੀ, ਉਵੇਂ ਮੈਂ ਚੰਡੀਗੜ੍ਹ ਦੀ ਸੇਵਾ ਕਰਾਂਗਾ।
ਅਕਾਲੀ ਦਲ ਹੁਣ ਇਕੱਲੇ ਲੜ ਰਿਹਾ ਹੈ, ਪਹਿਲੀ ਵਾਰ ਜਿਹੜੀ ਚੋਣ ਹੈ।
ਜੀ।
ਦੂਸਰੇ ਪਾਸੇ ਬੀਜੇਪੀ ਦਾ ਵਿਰੋਧ ਪਿੰਡਾਂ 'ਚ ਹੋ ਰਿਹਾ ਕਿਸਾਨਾਂ ਦੇ ਵੱਲੋਂ।
ਬਿਲਕੁਲ ਜੀ, ਬਿਲਕੁਲ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਵੋਟ ਅਕਾਲੀ ਦਲ ਨੂੰ ਪੈਣੀ ਹੈ। ਪਿੰਡਾਂ ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ ਅਕਾਲੀ ਦਲ ਹੈ, ਜਿਹੜੀ ਪੰਜਾਬ ਔਰ ਪੰਜਾਬੀਅਤ ਵਾਸਤੇ ਲੜਦੀ ਹੈ। ਸ਼੍ਰੋਮਣੀ ਅਕਾਲੀ ਦਲ 14 ਦੀਆਂ 14 ਸੀਟਾਂ ਤੇ ਜਿੱਤ ਦਰਜ ਕਰੇਗਾ।
ਦੇਖਿਆ ਗਿਆ ਕਿ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਕੈਂਡੀਡੇਟ ਲਏ ਜਾ ਰਹੇ ਨੇ ਔਰ ਉਹਨਾਂ ਨੂੰ ਟਿਕਟਾਂ ਦਿੱਤੀ ਜਾ ਰਹੀ, ਜਿਹਦੇ ਨਾਲ ਕਿ ਪੁਰਾਣੇ ਵਰਕਰਾਂ ਵਿੱਚ ਕਾਫੀ ਰੋਸ ਪ੍ਰਗਟਾਇਆ
ਨਹੀਂ, ਬਿਲਕੁਲ, ਅਸੀਂ ਤਾਂ ਜਿਹੜਾ ਹੈਗਾ ਵਰਕਰ ਦੀ, ਮੇਰੇ ਸਾਹਮਣੇ, ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਕਿ ਇੱਕ ਵਰਕਰ ਦੀ ਕਦਰ ਪਈ ਹੈ, ਜਿਹੜਾ ਇੱਥੋਂ ਉੱਠ ਕੇ, ਨਿਗਮ ਤੋਂ ਉੱਠ ਕੇ ਐਮਪੀ ਦਾ ਜਿਹੜਾ ਟਿਕਟ ਦਿਆ ਹੈ, ਪਾਰਟੀ ਨੇ ਨਵਾਜਿਆ ਹੈ। ਬਹੁਤ ਬਹੁਤ ਧੰਨਵਾਦ।
ਭਾਈ, ਇਹ ਟੱਕਰ ਕਿੰਨਾ ਰਹੇਗੀ? ਫਸਵਾਂ ਮੁਕਾਬਲਾ ਕਿੰਨਾ ਰਹੇਗਾ?
ਤਿਰਕੋਣਾ ਮੁਕਾਬਲਾ ਰਹੇਗਾ ਜੀ, ਔਰ ਜਿਹੜਾ ਹੈ ਆਪਾਂ ਜਿੱਤ ਦਰਜ ਕਰਾਂਗੇ ਜੀ। ਜੀ ਜੀ।